ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਆਇਆ ਜੀ ਆਲੂਆਂ ਕੰਨੀ ਮਾਰਨ ਗੇੜਾ, ਦੇਖ ਕੇ ਕਰਾਉਨੇ ਆ ਤੇ ਇੱਕ ਸਪਰੇਅ ਹੋਰ। ਤੇ ਬਲਾਈਟ ਦੀ ਪ੍ਰੋਬਲਮ ਚੱਲਦੀ ਆ ਮੌਸਮ ਕਰਕੇ, ਆਲੂਆਂ ਨੂੰ ਥੋੜੀ ਜੀ ਬਲਾਈਟ ਦਾ ਖਤਰਾ ਵੀ ਬਲਾਈਟ ਨਾ ਪੈ ਜਾਵੇ, ਤੇ ਤਾਂ ਹੀ ਆਪਾਂ ਸਾਰੇ ਖੇਤਾਂ 'ਚ ਅੱਜ ਮਾਰਦੇ ਆ ਗੇੜਾ ਘੁੰਮ ਕੇ। ਤਕਰੀਬਨ ਇਹ ਆਪਣਾ ਐਲ ਆਰ ਪੰਜਾਹ ਕੁ ਦਿਨ ਦੇ ਲਵੇ ਹੋ ਗਿਆ, ਤੇ ਦੋ ਸਪਰੇਹਾਂ ਆਪਾਂ ਕਰਤੀਆਂ ਪਹਿਲਾਂ, ਤੇ ਯੂਰੀਏ ਵੀ ਪੈ ਗਏ ਇਹ 'ਚ ਦੋ। ਹੁਣ ਯੂਰੀਆ ਆਪਾਂ ਪਾਉਣਾ ਹੈ ਨਹੀਂ, ਯੂਰੀਏ ਨਾਲ ਫਿਰ ਜ਼ਿਆਦਾ ਬਲਾਈਟ ਆਊਗੀ। ਤੇ ਆਲੂ ਤਕਰੀਬਨ ਸਾਫ਼ ਆ ਹਲੇ, ਕੋਈ ਪ੍ਰੋਬਲਮ ਹੈ ਤਾਂ ਹੈ ਨਹੀਂ, ਲੱਗਦੀ ਨਹੀਂ, ਕੋਈ ਪ੍ਰੋਬਲਮ ਨਹੀਂ ਬਲਾਈਟ ਦੀ। ਦੇਖੋ ਪੂਰਾ ਵਧੀਆ ਖੜਾ ਏ। ਤੇ ਅੱਜ ਨਿਕਲੀ ਆ ਧੁੱਪਾਂ, ਕੱਲ ਮੌਸਮ ਰਿਹਾ ਠੰਡਾ ਹੀ ਤੇ ਧੁੰਦ ਪਈ ਹੋਈ ਤੀ, ਤੇ ਹੁਣ ਸੂਰਜ ਨਿਕਲਿਆ। ਜੇ ਆਲੂ ਨੂੰ ਧੁੱਪਾਂ ਲੱਗੀ ਜਾਵੇ ਫਿਰ ਕੋਈ ਪ੍ਰੋਬਲਮ ਨਹੀਂ ਆਉਂਦੀ, ਤੇ ਜਦੋਂ ਧੁੱਪਾਂ ਪੈਣੀ ਬੰਦ ਹੋ ਜਾਂਦੀ ਆ ਫਿਰ ਜਾ ਕੇ ਪ੍ਰੋਬਲਮ ਆਉਂਦੀ ਆ ਬਲਾਈਟ ਦੀ। ਤੇ ਇੱਕ ਆ ਮੀਂਹ ਤੋਂ ਬਾਅਦ ਥੋੜੀ ਜੀ ਆਉਣ ਲੱਗ ਗਈ, ਕਿਸੇ ਕਿਸੇ ਖੇਤਾਂ 'ਚ ਹੈਗੀ ਆ। ਤੇ ਆਹ ਆਲੂ ਆਪਣੇ ਸਾਫੇ ਨੇ। ਆਲੂਆਂ ਤੇ ਕਰਾ ਦਾਨੇ ਜੀ ਇੱਕ ਸਪਰੇਅ ਬਲਾਈਟ ਔਰ ਤੇਲੇ ਤੋਂ, ਤੇ ਕਿਸੇ ਕਿਸੇ ਬੂਟੇ ਨੂੰ ਹੈਗੀ ਆ ਪ੍ਰੋਬਲਮ, ਤੇ ਫਿਰ ਵੀ ਇੱਕ ਕਰਾਏ ਦਿੰਨੇ ਆ, ਨਹੀਂ ਕਿਤੇ ਪ੍ਰੋਬਲਮ ਜ਼ਿਆਦਾ ਵੱਧ ਜਾਵੇ। ਤੇ ਲੈ ਕੇ ਆਉਂਦੇ ਆ ਦਵਾਈ, ਤੇ ਨਾਲੇ ਤੁਹਾਨੂੰ ਦੱਸਾਂਗੇ ਵੀ ਆਪਾਂ ਕਿਹੜੀ ਕਿਹੜੀ ਦਵਾਈ ਕਰੀ ਆ ਆਲੂਆਂ ਤੇ, ਤੇ ਕੀ ਕੀ ਪਾਇਆ ਨਾਲ। ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ, ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਵੱਧ ਤੋਂ ਵੱਧ ਦੇਖੋ ਤੇ ਨਾਲੇ ਸ਼ੇਅਰ ਕਰੋ। ਤੇ ਚੱਲਦੀ ਆ ਸਲਾਣਾ ਗੰਨਾ ਮਿੱਲ, ਤਕਰੀਬਨ ਹੋ ਗਿਆ ਮਹੀਨਾ ਚੱਲਦੀ ਨੂੰ। ਦੇਖੋ ਸੱਟਦੀ ਆ ਬਰੋਲੀ ਚਿਮਨੀਆਂ 'ਚ ਹੀ ਧੂੰਆਂ ਦੇ। ਤੇ ਪਰਲੀ ਮੋਟਰ ਤੇ ਹੀ ਮਾਰਦੇ ਆ, ਉਧਰ ਆਪਣਾ ਟੌਰਸ ਖੜਾ ਏ। ਤੇ ਪਿੰਡ ਵਾਲੀਆਂ ਮੋਟਰਾਂ ਤੇ ਆਪਾਂ ਮਾਰਿਆ ਤੀ ਗੇੜਾ ਸਵੇਰੇ, ਤੇ ਆਹੀ ਮੋਟਰਾਂ ਰਹਿੰਦੀਆਂ ਤੀ, ਤੇ ਲੈ ਕੇ ਆਉਂਦੇ ਆ ਦਵਾਈ, ਫਿਰ ਕਰਾਉਂਦੇ ਆ ਕੱਲ ਨੂੰ ਸਪਰੇਅ। ਤੇ ਬਾਕੀ ਆਲੂ ਤੁਹਾਡੇ ਸਾਹਮਣੇ ਖੜਾ ਏ। ਤੇ ਥੋੜੀ ਜਿਹੀ ਬੇਲ ਨੇ ਗਰੋਥ ਬਹੁਤ ਘੱਟ ਕਰੀ ਆ, ਕੋਈ ਪੰਜਾਹ ਕੁ ਦਿਨ ਦਾ ਹੋ ਗਿਆ। ਤੇ ਆਲੂ ਦਾ ਸਾਈਜ਼ ਬਹੁਤ ਵਧੀਆ ਬਣਿਆ ਹੋਇਆ ਹੇਠਾਂ, ਸਾਰਾ ਇੱਕ ਸਾਰ ਸਾਈਜ਼ ਆ, ਤੇ ਦਾਣੇ ਵੀ ਵਧੀਆ ਚੱਕੇ ਹੋਏ ਨੇ। ਤੇ ਬਾਕੀ ਤੁਹਾਡੇ ਸਾਹਮਣੇ ਆ। ਇੱਕ ਥੋੜਾ ਜਿਹਾ ਮੌਸਮ ਕਾਰਨ ਗਰੋਥ ਨਹੀਂ ਕਰੀ, ਇੱਕ ਲੇਟ ਹੋ ਗਿਆ ਬਿਜਾਈ ਵੇਲੇ। ਐਲ ਆਰ ਦੀ ਬਿਜਾਈ ਤਕਰੀਬਨ ਪੱਚੀ ਅਕਤੂਬਰ ਦੇ, ਮੰਨ ਲਓ ਅਕਤੂਬਰ ਮਹੀਨੇ ਬਿਜਾਈ ਹੋ ਜਾਵੇ ਵਧੀਆ ਰਹਿੰਦਾ ਏ। ਤੇ ਆਪਣੀ ਇਹ ਬਿਜਾਈ ਹੋ ਤਾਂ ਗਈ ਤੀ ਤਕਰੀਬਨ ਤੀਹ ਇਕੱਤੀ ਤੀਹ ਅਕਤੂਬਰ ਦੀ ਬਿਜਾਈ ਹੋਈ ਹੋਈ ਤੀ, ਤੇ ਲਾਈਟ ਦਾ ਰਿਹਾ ਫਾਲਟ ਚਾਰ ਪੰਜ ਦਿਨ, ਉਹਦੇ ਕਰਕੇ ਪਾਣੀ ਥੋੜ੍ਹਾ ਜਿਹਾ ਲੱਗਿਆ ਲੇਟ। ਉਹੀ ਆਪਾਂ ਇਹਨੂੰ ਦਸ ਤਰੀਕ ਤੋਂ ਗਿਣਦੇ ਹਾਂ ਆਲੂਆਂ ਨੂੰ, ਪਾਣੀ ਤੋਂ ਦਿਨ ਗਿਣਦੇ ਹਾਂ ਆਲੂਆਂ ਦੇ। ਉਹੀ ਪਾਣੀ ਤੋਂ ਹੋ ਗਏ ਇਹਦੇ ਪੰਜਾਹ ਦਿਨ ਮੰਨਦੇ ਨੇ, ਤੇ ਨਹੀਂ ਇਹਨੇ ਮੰਨ ਕੇ ਚਲੋ ਜੇ ਖੇਤ ਵੀ ਸੁੱਕੇ ਤੀ, ਜੇ ਖੇਤ 'ਚ ਵੀ ਗਿੱਲ ਹੁੰਦੇ ਇਹਨੇ ਹੇਠਾਂ ਤੁਰਿਆ ਆਉਣਾ ਤੀ। ਪਾਣੀ ਲੇਟ ਲੱਗਣ ਕਾਰਨ ਥੋੜ੍ਹਾ ਜਿਹਾ ਆਲੂ ਲੇਟ ਜੰਮਿਆ ਏ। ਤੇ ਚੱਲਦੇ ਆਂ ਜੀ ਹੁਣ ਦੂਈ ਮੋਟਰ ਤੇ, ਵੀਡੀਓ ਨਾਲ ਬਣੇ ਰਹੋ, ਦਿਖਾਉਂਦੇ ਆ ਉੱਧਰ ਜਾ ਕੇ ਵੀ ਤੁਹਾਨੂੰ ਟੌਰਸ ਆਲੂ। ਲਓ ਜੀ, ਆ ਗਏ ਆਪਾਂ ਹੁਣ ਦੂਈ ਮੋਟਰ ਤੇ। ਆ ਖੜਾ ਜੀ ਆਪਣਾ ਟੌਰਸ, ਕਰੋ ਚੈੱਕ। ਇਹ ਵੀ ਤਕਰੀਬਨ ਪੰਜਾਹ ਕੁ ਦਿਨ ਦੇ ਲਵੀ ਆ, ਪੰਤਾਲੀ ਪੰਜਾਹ ਕੁ ਦਿਨ ਦੇ ਲਵੀ ਆ, ਇੰਨੇ ਕੁ ਦਿਨ ਹੋਏ ਨੇ ਲੱਗੇ ਨੂੰ ਤੇ ਵਧੀਆ ਖੜਾ ਏ। ਤੇ ਇੱਕ ਸਪਰੇਅ ਕਰਾਤੀ ਤੀ, ਤੇ ਇਹ ਤੇ ਵੀ ਇੱਕ ਮਰਾ ਦਨੇ ਆ ਸਪਰੇਅ ਹੋਰ। ਤੇ ਤਕਰੀਬਨ ਆ ਹਲੇ ਆਲੂ ਸਾਫ਼ ਆ, ਕੋਈ ਸ਼ਿਕਾਇਤ ਨਹੀਂ। ਆ ਪੱਤਿਆਂ ਦੇ ਹੇਠਲੇ ਪਾਸੇ ਧੱਬੇ ਜਿਹੇ ਪੈਣ ਲੱਗ ਜਾਂਦੇ ਨੇ, ਜਿਹੜੀ ਬਲਾਈਟ ਦੀ ਪ੍ਰੋਬਲਮ ਹੁੰਦੀ ਆ। ਤੇ ਇੱਕ ਯੂਰੀਆ ਪਾਉਂਦੇ ਆ ਇਹ 'ਚ ਗਿੱਲੇ ਗਿੱਲੇ 'ਚ, ਤੇ ਵਧੀਆ ਹੋ ਜਾਊਗਾ। ਸਾਰੇ ਖੇਤ 'ਚ ਘੁੰਮ ਕੇ ਦੇਖਦੇ ਆ, ਮਾਰਦੇ ਆ ਗੇੜਾ ਆਲੇ ਦੁਆਲੇ। ਤੇ ਨਾਲੇ ਸਾਰੇ ਵੀਰਾਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਬਹੁਤ ਬਹੁਤ। ਸਾਰਿਆਂ ਦਾ ਨਵਾਂ ਸਾਲ ਵਧੀਆ ਲੰਘੇ ਤੇ ਖੁਸ਼ੀਆਂ ਆਉਣ ਨਵੇਂ ਸਾਲ 'ਚ, ਤੇ ਖੇਤੀਬਾੜੀ ਦੇ ਸੰਦਾਂ 'ਚ ਵਾਧਾ ਹੋਵੇ ਤੇ ਫਸਲ ਵਧੀਆ ਨਿਕਲੇ। ਸਾਰਿਆਂ ਨੂੰ ਤੰਦਰੁਸਤੀ ਰੱਖੇ ਪ੍ਰਮਾਤਮਾ। ਇੱਕ ਬੂਟਾ ਪੱਟ ਕੇ ਦੇਖਦੇ ਹਾਂ ਹੇਠਾਂ ਕਿੰਨੇ ਕੁ ਦਾਣੇ ਚੱਕੇ ਆਲੂ ਨੇ, ਕੀ ਗੱਲਬਾਤ ਆ, ਕੀ ਸਾਈਜ਼ ਹੋਇਆ। ਹੋਰੋਂ ਕੇ ਪੱਟ ਲੈਂਦੇ ਆ। ਦਾਣੇ ਤਾਂ ਕਾਫੀ ਚੱਕੇ ਨੇ, ਦੇਖੋ ਕਾ ਬੂਟਾ ਏ।
ਹੋਣਗੇ ਹੇਠਾਂ ਹੋਰ ਵੀ। ਆਲੂ ਹੈਗਾ ਡੂੰਘਾ ਥੋੜਾ। ਆ ਦੇਖੋ ਦਾਣੇ ਪਏ ਨੇ, ਦੋ, ਚਾਰ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਪੂਰੇ ਗਿਆਰਾਂ ਦਾਣੇ ਨੇ ਤੇ ਹਲੇ ਬਾਕੀ ਹੋਰ ਬਣਨੇ ਵੀ ਨੇ। ਤਕਰੀਬਨ ਪੰਜਾਹ ਦਿਨ ਆਲੂ ਨੇ ਹਲੇ ਹੋਰ ਖੜਨਾ। ਬਹੁਤ ਵਧੀਆ ਸਾਈਜ਼ ਯਾਰ, ਵਧੀਆ ਦਾਣੇ ਹੈਗੇ ਨੇ ਹੇਠਾਂ ਟਾਈਮ ਦੇ ਹਿਸਾਬ ਨਾਲ। ਬਾਕੀ ਹੁਣ ਚੱਲਦੇ ਆਂ, ਲੈ ਕੇ ਆਉਣਾ ਦਵਾਈ ਅਮਲੋਹ ਤੋਂ ਤੇ ਫਿਰ ਕਰਾਉਣੇ ਆ ਸਪਰੇਅ ਪਰਲੇ ਪਰਲੀ ਮੋਟਰ ਤੇ। ਲਓ ਜੀ, ਆਏ ਆ ਭਾਦਲੇ ਮੋਟਰ ਤੇ ਕਣਕ ਦੇਖਣ। ਫਿਰ ਇਹ 'ਚ ਵੀ ਦੇਖਦੇ ਆ, ਕੱਲ ਨੂੰ ਪਵਾਉਣੇ ਆ ਯੂਰੀਆ। ਖੇਤ ਹੈਗੇ ਨੇ ਗਿੱਲੇ ਹੀ ਤੇ ਦੇਖੋ ਇਦਾਂ ਦੀ ਜੰਮੀ ਹੋਈ ਆ। ਥੋੜੀ ਜੀ ਸੁਪਰ ਸੀਡਰ ਦੀ ਬਿਜਾਈ, ਜਿਹੜੀ ਆਪਾਂ ਸੁਪਰ ਸੀਡਰ ਨਾਲ ਬਿਜਾਈ ਕਰਦੇ ਆ, ਕਣਕ ਥੋੜੀ ਘੱਟ ਜੰਮਦੀ ਆ। ਆਪਣੇ ਮਾਜਰੀ ਮੋਟਰ ਦੀ ਪ੍ਰੋਬਲਮ ਹੈਗੀ, ਔਰੇ ਵੀ ਹੈਗੀ ਆ ਭਾਦਲੇ। ਕਿਤੇ ਕਿਤੇ ਛਿਆੜ ਆ ਦੇਖੋ ਮਿਸ ਹੋਏ ਹੋਏ ਨੇ ਤੇ ਤਕਰੀਬਨ ਉਹ ਵਧੀਆ ਖੜੀ ਆ ਸਾਰੀ ਉਹ। ਤੇ ਫਿਰ ਪਾਉਣੇ ਆ ਕੱਲ ਨੂੰ ਰੇਹ ਤੇ ਦਵਾਈ ਲਿਆਏ ਨਾਲੇ ਆਪਾਂ ਆਲੂਆਂ ਦੀ ਤੇ ਸਪਰੇਅ ਕਰਾਉਣੇ ਆ। ਇਹ ਸਾਰੇ ਦਸ ਕਿੱਲੇ ਨੇ ਆਪਣੇ ਉਹ ਸਿਰੇ ਤੱਕ। ਚੱਲੀਏ।